ਬਹੁਤ ਇੱਕ ਇੰਪੋਰਟੈਂਟ ਇਸ਼ੂ ਜਿਹੜਾ ਕਿ Punjab ਦੇ ਤਿੰਨ ਲੱਖ ਪੰਦਰਾਂ ਹਜ਼ਾਰ ਜਿਹੜੇ ਪੈਨਸ਼ਨਰ ਨੇ, ਉਹਨਾਂ ਦੇ ਨਾਲ ਜੁੜਿਆ ਹੋਇਆ। Punjab ਦੇ ਅੰਦਰ ਲੰਬਾ ਸਮਾਂ ਆਪਣੀਆਂ ਸਰਕਾਰੀ ਸੇਵਾਵਾਂ ਨਿਭਾਉਣ ਤੋਂ ਬਾਅਦ ਜਦੋਂ ਰਿਟਾਇਰ ਹੁੰਦੇ ਨੇਗੇ, ਤਾਂ ਉਸ ਸਮੇਂ ਦੋ ਹਜ਼ਾਰ ਚਾਰ ਤੋਂ ਪਹਿਲਾਂ ਪੈਨਸ਼ਨ ਸਕੀਮ ਜਿਹੜੀ ਆ, ਉਹ ਪੂਰੇ ਦੇਸ਼ ਭਰ 'ਚ ਲਾਗੂ ਹੋਈ ਸੀਗੀ। ਉਸ ਦੇ ਤਹਿਤ Punjab ਵਿੱਚ ਤਿੰਨ ਲੱਖ ਪੰਦਰਾਂ ਹਜ਼ਾਰ ਵਿਅਕਤੀਆਂ ਨੂੰ ਜਾਂ ਉਹਨਾਂ ਦੇ ਡਿਪੈਂਡੈਂਟ ਨੂੰ, ਉਹਨਾਂ ਦੇ ਆਸ਼ਰਿਤਾਂ ਨੂੰ, ਉਹਨਾਂ ਦੇ ਲੀਗਲ ਹੇਅਰ ਨੂੰ Punjab ਦੇ ਅੰਦਰ ਪੈਨਸ਼ਨ ਜਿਹੜੀ ਮਿਲਦੀ ਹੈ। ਸੋ Punjab ਸਰਕਾਰ ਨੇ ਉਹਨਾਂ ਦੀ ਸਹੂਲਤ ਦੇ ਲਈ ਇਸ ਡਿਪਾਰਟਮੈਂਟ ਦੇ ਅੰਦਰ ਡਿਪਾਰਟਮੈਂਟ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਚਲਾਉਣ ਦੇ ਲਈ ਅਸੀਂ ਪੈਨਸ਼ਨਰ ਸੇਵਾ ਪੋਰਟਲ ਜਿਹੜਾ Punjab ਸ਼ੁਰੂ ਕੀਤਾ ਗਾ। ਪੈਨਸ਼ਨਰ ਸੇਵਾ ਪੋਰਟਲ Punjab ਦੇ ਅੰਦਰ ਲਾਂਚ ਕੀਤਾ ਗਾ, ਜਿਹਦੇ ਨਾਲ ਪੈਨਸ਼ਨਰ ਆਪਣੇ ਘਰ ਬੈਠ ਕੇ ਆਟੋਮੈਟਿਕ ਆਨਲਾਈਨ ਜਿਹੜਾ ਸਿਸਟਮ ਦੇ ਰਾਹੀਂ ਆਪਣਾ ਜੀਵਨ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਹੁੰਦਾਗਾ, ਉਹ ਕਰਵਾ ਸਕਦੇ ਨੇਗੇ। ਸਕਸੈਸ਼ਨ ਮੋਡਿਊਲ ਦੇ ਰਾਹੀਂ ਪਰਿਵਾਰਕ ਪੈਨਸ਼ਨ ਦੀ ਐਪਲੀਕੇਸ਼ਨ ਜਿਹੜੀ ਆ, ਉਹ ਮੂਵ ਕੀਤੀ ਜਾ ਸਕਦੀ ਆ। ਇਸੇ ਤਰੀਕੇ ਐਲ ਟੀ ਸੀ ਲਈ ਐਪਲੀਕੇਸ਼ਨ ਉਹ ਵੀ ਇਸ ਪੋਰਟਲ ਤੇ ਮੂਵ ਕੀਤੀ ਜਾ ਸਕਦੀ ਆ। ਸ਼ਿਕਾਇਤ ਮੋਡਿਊਲ ਦੇ ਰਾਹੀਂ ਜਿਹੜੀਆਂ ਵੀ ਪੈਨਸ਼ਨ ਦੀਆਂ ਸ਼ਿਕਾਇਤਾਂ ਹੈਗੀਆਂ, ਉਹਨਾਂ ਦਾ ਸ਼ਿਕਾਇਤ ਦੀ ਨਿਰਵਾਰਨ ਦਾ ਜਿਹੜਾ ਕੰਮ ਆ, ਸ਼ਿਕਾਇਤ ਨੂੰ ਠੀਕ ਕਰਨ ਦਾ ਕੰਮ ਆ, ਉਹ ਵੀ ਇਸ ਪੋਰਟਲ ਤੇ ਹੋ ਸਕਦਾ ਹੈਗਾ। ਸੋ ਆਪਣੇ ਪ੍ਰੋਫਾਈਲ ਨੂੰ ਅਪਡੇਟ ਕਰਾਉਣ ਦੇ ਲਈ ਜਾਂ ਆਪਣੀ ਕੋਈ ਨਿੱਜੀ ਇਨਫੋਰਮੇਸ਼ਨ ਦੇਣ ਦੇ ਲਈ, ਕਿਉਂਕਿ ਕਈ ਵਾਰ ਵਿਅਕਤੀ ਆਪਣਾ ਐਡਰੈਸ ਚੇਂਜ ਕਰ ਲੈਂਦਾ ਹੈਗਾ, ਡਿਸਟ੍ਰਿਕਟ ਚੇਂਜ ਕਰ ਲੈਂਦਾ ਹੈਗਾ, ਫੋਰਨ ਚਲਾ ਜਾਂਦਾ ਹੈਗਾ ਜਾਂ ਕਿਤੇ ਹੋਰ ਰਹਿਣ ਲੱਗ ਜਾਂਦਾ ਹੈਗਾ, ਉਹਦੀ ਐਪਲੀਕੇਸ਼ਨ ਵੀ ਜਿਹੜੀ ਆ ਦਿੱਤੀ ਜਾ ਸਕਦੀ ਆ। ਸੋ ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇਗੀਆਂ, ਇਹ ਘਰ ਬੈਠ ਕੇ ਵੀ, ਘਰ ਬੈਠ ਕੇ, ਕਿਉਂਕਿ ਰਿਟਾਇਰ ਹੋ ਜਾਂਦਾ ਓਲਡ ਏਜ ਦੇ ਅੰਦਰ ਕਈ ਵਾਰ ਵਿਅਕਤੀ ਜਿਹੜਾ ਉਹ ਬੈਂਕ 'ਚ ਨਹੀਂ ਜਾ ਸਕਦਾ, ਦਫ਼ਤਰਾਂ ਦੇ ਚੱਕਰ ਨਹੀਂ ਕੱਢ ਸਕਦਾ। ਇਹ ਸਾਰੀ ਪ੍ਰਕਿਰਿਆ ਬਹੁਤ ਸਰਲ ਕੀਤੀ ਗਈ ਆ ਤਾਂ ਕਿ ਪੈਨਸ਼ਨਰਾਂ ਨੂੰ ਜਿਹੜੀ ਆ ਕੋਈ ਪ੍ਰੋਬਲਮ ਨਾ ਆਵੇ। ਪੈਨਸ਼ਨ ਆਪਣੇ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰ ਜਿਹੜੇ ਨੇਗੇ, ਮੋਬਾਈਲ ਦੇ ਰਾਹੀਂ, ਪੀਸੀ ਦੇ ਰਾਹੀਂ, ਲੈਪਟਾਪ ਦੇ ਰਾਹੀਂ ਇਸ ਪੋਰਟਲ ਦੇ ਉੱਤੇ ਜਿਹੜਾ ਜਾ ਕੇ ਆਪਣਾ ਆਧਾਰ ਕਾਰਡ ਜਿਹੜਾ ਈ ਈ ਕੇ ਵਾਈ ਸੀ ਹੈ ਜਿਹੜਾ, ਉਹਦੀ ਮਦਦ ਨਾਲ ਰਜਿਸਟਰਡ ਹੋ ਸਕਣਗੇ। ਰਜਿਸਟਰਡ ਹੋਣ ਤੋਂ ਬਾਅਦ ਉਹ ਜਿਹੜੀ ਆਈਡੀ ਆ, ਉਸ ਆਈਡੀ ਜਦੋਂ ਦੀ ਡਿਵੈਲਪ ਹੋ ਗਈ, ਉੱਥੇ ਬੈਠ ਕੇ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਜਿਹੜਾ ਲੈ ਸਕਣਗੇ। ਔਰ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਲਿਜਾਣ ਦੇ ਲੈ ਕੇ ਜਾਣ ਦੇ ਲਈ ਜਿਹੜੇ ਨੇੜਲੇ ਸੇਵਾ ਕੇਂਦਰ ਨੇ, ਉਹ ਵੀ ਅਸੀਂ ਨਿਰਧਾਰਤ ਕੀਤੇ ਨੇ, ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨਹੀਂ ਕਰ ਸਕਦਾ, ਤਾਂ ਨੇੜਲੇ ਸੇਵਾ ਕੇਂਦਰ ਦੇ ਅੰਦਰ ਜਾ ਕੇ ਵੀ ਜਿਹੜਾ ਉਹ ਇਹ ਸੇਵਾਵਾਂ ਲੈ ਸਕਦਾ ਗਾ। ਔਰ ਕੁਝ ਸੇਵਾਵਾਂ, ਇਹ ਸਾਰੀਆਂ ਸੇਵਾਵਾਂ ਆਪਣੇ ਘਰ ਬੈਠ ਕੇ ਵੀ, ਘਰ ਬੁਲਾ ਕੇ ਵੀ ਜਿਹੜੀਆਂ ਨੇਗੀਆਂ ਉਹ ਸੇਵਾਵਾਂ ਲਈਆਂ ਜਾ ਸਕਦੀਆਂ ਨੇਗੀਆਂ। ਸੋ ਇਹਦੇ ਲਈ ਤਿੰਨ ਅਸੀਂ ਹੈਲਪ ਨੰਬਰ ਜਾਰੀ ਕੀਤੇ ਨੇਗੇ। ਸਾਡੇ ਸਾਰਾ ਡਾਇਰੈਕਟੋਰੇਟ ਆਫ ਖਜ਼ਾਨਾ ਤੇ ਲੇਖਾ, ਸਾਡਾ ਜਿਹੜਾ ਡਿਪਾਰਟਮੈਂਟ ਆਫ ਡਾਇਰੈਕਟੋਰੇਟ ਤੇ ਖਜ਼ਾਨਾ ਲੇਖਾ ਤੇ ਪੈਨਸ਼ਨ, ਇਹ ਜਿਹੜਾ ਇਹਨੇ ਕੰਟਰੋਲ ਰੂਮ ਅਸੀਂ Punjab ਦੇ ਅੰਦਰ ਸਥਾਪਿਤ ਕੀਤਾ ਗਾ, ਜਿਹਦਾ ਨੰਬਰ ਤਿੰਨ ਨੰਬਰ ਨੇਗੇ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਇੱਕ ਚਾਰ ਅੱਠ। ਮੈਂ ਇੱਕ ਵਾਰ ਦੁਬਾਰਾ ਰਿਪੀਟ ਕਰ ਦਾਂਗਾ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਇੱਕ ਚਾਰ ਅੱਠ, ਇੱਕ ਇਹ ਨੰਬਰ ਹੈਗਾ। ਔਰ ਦੂਸਰਾ ਜ਼ੀਰੋ ਇੱਕ ਸੱਤ ਦੋ ਦੋ ਨੌਂ ਨੌਂ ਛੇ ਤਿੰਨ ਅੱਠ ਪੰਜ। ਮੈਂ ਦੁਬਾਰਾ ਇਸ ਨੂੰ ਵੀ ਰਿਪੀਟ ਕਰ ਦਾਂਗਾ, ਜ਼ੀਰੋ ਇੱਕ ਸੱਤ ਦੋ ਦੋ ਨੌਂ ਨੌਂ ਛੇ ਤਿੰਨ ਅੱਠ ਪੰਜ। ਇਸੇ ਤਰੀਕੇ ਤੀਜਾ ਨੰਬਰ ਜਿਹੜਾ ਜ਼ੀਰੋ ਇੱਕ ਸੱਤ ਦੋ ਦੋ ਨੌਂ ਛੇ ਛੇ ਤਿੰਨ ਅੱਠ ਛੇ। ਮੈਂ ਦੁਬਾਰਾ ਰਿਪੀਟ ਕਰਦਾ, ਜ਼ੀਰੋ ਇੱਕ ਸੱਤ ਦੋ ਦੋ ਨੌਂ ਨੌਂ ਛੇ ਤਿੰਨ ਅੱਠ ਛੇ। ਇਹ ਜਿਹੜੇ ਸਾਡੇ ਤਿੰਨ ਨੰਬਰ ਨੇਗੇ, ਇਹ ਡਾਇਰੈਕਟੋਰੇਟ ਲੈਵਲ ਦੇ ਉੱਤੇ ਸਾਡੇ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਦੇ ਅੰਦਰ ਜਿਹੜੇ ਚਾਲੂ ਰਹਿਣਗੇ। ਔਰ ਕਿਸੇ ਵੀ ਕਿਸਮ ਦੀ ਇਨਕੁਆਰੀ ਜਿਹੜੀ ਆ ਕੁਆਰੀ ਜਿਹੜੀ ਆ ਇਨਕੁਆਰੀ ਜਿਹੜੀ ਆ ਉਹ ਪੈਨਸ਼ਨਰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਇਹ ਤਿੰਨ ਨੰਬਰ ਚਾਲੂ ਰਹਿਣਗੇ ਔਰ ਬਿਲਕੁਲ ਉਹਨਾਂ ਬਾਰਾਂ ਘੰਟਿਆਂ ਦੇ ਅੰਦਰ ਜਿਹੜਾ ਆਪਦੀ ਕਿਸੇ ਵੀ ਕਿਸਮ ਦੀ ਜਿਹੜੀ ਇਨਫੋਰਮੇਸ਼ਨ ਉਹ ਲੈ ਸਕਦਾਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੇ ਪੱਧਰ ਤੇ ਜਿਹੜੇ ਸੁਧਾਰ ਹੋਣਗੇ। ਬਹੁਤ ਸਾਰੀਆਂ ਮੁਸ਼ਕਲਾਂ ਦਾ ਪੈਨਸ਼ਨਰਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ, ਬਜ਼ੁਰਗ ਹੋ ਜਾਂਦੇ ਸੀ, ਆਪਦਾ ਲਾਈਫ ਪ੍ਰਮਾਣ ਪੱਤਰ ਜਿਹੜਾ ਉਹਨਾਂ ਨੂੰ ਜਾ ਕੇ ਪਹਿਲਾਂ ਬਣਵਾਉਣਾ ਪੈਂਦਾ ਸੀ, ਫਿਰ ਫਿਜ਼ੀਕਲ ਜਾ ਕੇ ਦੇਣਾ ਪੈਂਦਾ ਸੀਗਾ। ਕਈ ਵਾਰ ਬਹੁਤ ਸਾਰੇ ਬਜ਼ੁਰਗ ਵਿਅਕਤੀਆਂ ਨੂੰ ਬਿਮਾਰੀ ਵੀ ਲੱਗੀ ਹੁੰਦੀ ਸੀ, ਪ੍ਰੋਬਲਮ ਕ੍ਰੀਏਟ ਹੁੰਦੀ ਸੀ, ਉਹਨਾਂ ਕਰਕੇ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਹੀ ਇਹ ਅਪਰੋਚ ਰਹੀ ਆ ਕਿ Punjab ਦੇ ਅੰਦਰ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਸੌਖਾ ਕੀਤਾ ਜਾਵੇ, ਉਹਨਾਂ 'ਚ ਟਰਾਂਸਪੇਰੈਂਸੀ ਲਿਆਂਦੀ ਜਾਵੇ, ਉਹਨਾਂ 'ਚ ਪਾਰਦਰਸ਼ਤਾ ਲਿਆਂਦੀ ਜਾਵੇ, ਉਹਨਾਂ ਦੇ ਵਿੱਚ ਅਕਾਊਂਟੇਬਿਲਟੀ ਲਿਆਂਦੀ ਜਾਵੇ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਕਿਉਂਕਿ ਪੈਨਸ਼ਨਰ ਜਿਹੜੇ ਨੇਗੇ ਉਹ ਸਾਡੀ ਸ਼ਾਨ ਨੇਗੇ, ਪੈਨਸ਼ਨਰ ਜਿਹੜੇ ਨੇਗੇ ਉਹ ਸਾਡਾ ਮਾਣ ਨੇਗੇ। ਉਹਨਾਂ ਨੇ ਪੈਨਸ਼ਨਰ ਨੇ ਜਿਹੜਾ ਲੰਬਾ ਸਮਾਂ Punjab ਦੇ ਅੰਦਰ Punjab ਨੂੰ ਅੱਗੇ ਲੈ ਕੇ ਜਾਣ ਦੇ ਲਈ Punjab ਦੇ ਅੰਦਰ ਕਿਸੇ ਨਾ ਕਿਸੇ ਰੂਪ ਦੇ ਅੰਦਰ ਆਪਣੀਆਂ ਬਿਹਤਰੀਨ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਨੇਗੀਆਂ। ਔਰ ਸਾਡਾ ਫਰਜ਼ ਬਣਦਾਗਾ ਕਿ ਜਦੋਂ ਬਜ਼ੁਰਗ ਹੋ ਗਏ ਤਾਂ ਅਸੀਂ ਉਹਨਾਂ ਦੀ ਦੇਖਭਾਲ ਕਰੀਏ, ਤਾਂ ਅਸੀਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰੀਏ। ਸੋ ਅੱਜ ਅਸੀਂ ਪੋਰਟਲ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹ ਲਾਂਚ ਕੀਤਾਗਾ। ਸੋ ਇਹਦੇ ਨਾਲ ਵੱਡੀ ਪੱਧਰ ਤੇ ਮੈਂ ਸਮਝਦਾ ਸਾਡੇ Punjab ਦੇ ਪੈਨਸ਼ਨ ਨੂੰ ਲਾਭ ਮਿਲੂਗਾ।
ਸਰ, ਪੈਨਸ਼ਨਰ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਪਏਗੀ ਪੋਰਟਲ 'ਤੇ ਜਾ ਕਰਕੇ?
ਨਹੀਂ, ਸਰਟੀਫਿਕੇਟ ਦੇਣ ਦੀ, ਲਾਈਫ ਸਰਟੀਫਿਕੇਟ ਦੇਣ ਦੀ ਲੋੜ ਪਊਗੀ।
ਲਾਈਫ ਸਰਟੀਫਿਕੇਟ।